ਪਾਠ ਅੱਠਵਾਂ, ਪਾਣੀਪਤ ਕਰਨਾਲ। ਉਦੇਸ਼: ਬਚਪਨ ਦੀਆਂ ਯਾਦਾਂ ਇੱਕ ਖਜ਼ਾਨੇ ਵਾਂਗ ਹੁੰਦੀਆਂ ਹਨ। ਜਿਉਂ-ਜਿਉਂ ਅਸੀਂ ਵੱਡੇ ਹੁੰਦੇ ਜਾਂਦੇ ਹਾਂ, ਰਹਿ ਰਹਿ ਕੇ ਅਸੀਂ ਆਪਣੇ ਬਚਪਨ ਦੀ ਘਟਨਾ ਨੂੰ ਯਾਦ ਕਰਕੇ ਆਪ ਮੁਹਾਰੇ ਹੀ ਉਸ ਵਿੱਚ ਗੁੰਮ ਹੋ ਜਾਂਦੇ ਹਾਂ। ਇਸ ਪਾਠ ਵਿੱਚ ਵੀ ਲੇਖਕ ਨੇ ਆਪਣੀ ਅਜਿਹੀ ਹੀ ਇੱਕ ਅਭੁੱਲ ਯਾਦ ਦਾ ਵਰਣਨ ਕੀਤਾ ਹੈ। ਪਿੰਡ ਬਨਪੌਰਾ, ਡਾਕਖਾਨਾ ਖਾਸ, ਤਹਿਸੀਲ ਮਲੇਰ ਕੋਟਲਾ, ਜ਼ਿਲ੍ਹਾ ਸੰਗਰੂਰ, ਇਹ ਸਾਡਾ ਪਤਾ ਸੀ ਜਿੱਥੇ ਮੇਰਾ ਜਨਮ ਹੋਇਆ। ਚੌਥੀ ਸ਼੍ਰੇਣੀ ਤੱਕ ਪੜ੍ਹਾਈ ਮੈਂ ਆਪਣੇ ਪਿੰਡ ਦੇ ਪ੍ਰਾਇਮਰੀ ਸਕੂਲ ਵਿੱਚੋਂ ਮੁਕੰਮਲ ਕੀਤੀ। ਪੰਜਵੀਂ ਸ਼੍ਰੇਣੀ ਤੋਂ ਦਸਵੀਂ ਤੱਕ ਮੈਨੂੰ ਬਾਹਰ ਦੇ ਸਕੂਲਾਂ ਵਿੱਚ ਜਾ ਕੇ ਪੜ੍ਹਨਾ ਪਿਆ। ਨਵਾਂ ਸਕੂਲ ਸਾਡੇ ਪਿੰਡ ਤੋਂ ਕਈ ਮੀਲ ਦੂਰ ਸੀ। ਅਸੀਂ ਇਕੱਠੇ ਹੋ ਕੇ ਪੈਂਡਾ ਤੈਅ ਕਰਦੇ, ਤਾਰਿਆਂ ਦੀ ਛਾਵੇਂ ਹੌਲੀ-ਹੌਲੀ ਗੱਲਾਂ ਕਰਦੇ। ਤੁਰਦੇ ਤੁਰਦੇ ਜਦੋਂ ਖੂਨੀ ਟੀਲੇ ਕੋਲ ਪੁੱਜਦੇ ਤਾਂ ਚੁੱਪ ਹੋ ਜਾਂਦੇ। ਪੜ੍ਹਨ ਨੂੰ ਮੈਂ ਮੁੱਢ ਤੋਂ ਹੁਸ਼ਿਆਰ ਸੀ। ਸਾਲਾਨਾ ਨਤੀਜਾ ਨਿਕਲਦਾ ਤਾਂ ਸ਼੍ਰੇਣੀ ਵਿੱਚੋਂ ਅੱਵਲ ਜਾਂ ਸੈਕਿੰਡ ਜ਼ਰੂਰ ਆਉਂਦਾ। ਅਨਪੜ੍ਹ ਹੋਣ ਕਰਕੇ ਮਾਪਿਆਂ ਨੂੰ ਡਿਵੀਜ਼ਨਾਂ ਦਾ ਸੁਚੇਤ ਅਹਿਸਾਸ ਨਹੀਂ ਸੀ। ਘਰ ਆਉਂਦਾ ਤਾਂ ਮਾਂ ਪੁੱਛਦੀ, "ਪਾਸ?" ਮੈਂ ਉੱਤਰ ਦਿੰਦਾ, "ਪਾਸ।" ਸੁਣ ਕੇ ਉਹਦੀਆਂ ਅੱਖਾਂ 'ਚੋਂ ਖੁਸ਼ੀ ਦੇ ਅੱਥਰੂ ਆ ਜਾਂਦੇ। ਉਹ ਮਹਿਸੂਸ ਕਰਦੀ ਜਿਵੇਂ ਉਹਦੀ ਮਿਹਨਤ ਦਾ ਸਿਲਾ ਉਸ ਨੂੰ ਮਿਲ ਗਿਆ ਹੋਵੇ। ਅਸੀਂ ਰਾਤੀਂ ਦੇਰ ਤੱਕ ਪੜ੍ਹਦੇ ਸਾਂ। ਸਿਆਲ ਦੀਆਂ ਠੰਡੀਆਂ ਰਾਤਾਂ ਨੂੰ ਖੇਸ ਦੀਆਂ ਚਾਦਰਾਂ ਉੱਤੇ ਲੈ ਕੇ ਲਾਲਟੈਨ ਦੇ ਚਾਨਣ ਵਿੱਚ ਬੈਠੇ ਦੂਜੇ ਦੇਖਣ ਵਾਲੇ ਨੂੰ ਅਸੀਂ ਸਮਾਧੀ ਵਿੱਚ ਲੀਨ ਸਾਧ ਜਾਪਦੇ। ਸਵੇਰੇ ਸਾਝਰੇ ਉੱਠ ਕੇ ਪਿੰਡ ਕੋਲ ਵਗਦੀ ਨਹਿਰ ਉੱਤੇ ਚਲੇ ਜਾਂਦੇ। ਆਪੋ ਆਪਣੇ ਵਿੱਤ ਮੁਤਾਬਕ ਦੌੜਾਂ ਕਲਾਬਾਜ਼ੀਆਂ ਲਾਉਂਦੇ ਤੇ ਡੰਡ ਬੈਠਕਾਂ ਕੱਢਦੇ। ਘਸ ਕੇ ਪੀਪੂ ਹੋਈਆਂ ਠੀਕਰੀਆਂ ਨਾਲ ਪਾਣੀ ਦੀ ਤਹਿ ਉੱਤੇ ਕਾਤਰੀਆਂ ਚਲਾਉਂਦੇ। ਜਦੋਂ ਪਾਣੀ ਵਿੱਚ ਲਹਿਰ ਉੱਠਦੀ ਤਾਂ ਇੱਕ ਦੂਜੇ ਨੂੰ ਛੇੜ ਕੇ ਸ਼ੂਟ ਵੱਟ ਕੇ ਭੱਜ ਜਾਂਦੇ। ਇੱਕ ਇੱਲਤ ਤੋਂ ਬਾਅਦ ਦੂਜੀ ਸ਼ੁਰੂ ਹੋ ਜਾਂਦੀ। ਦਿਨ ਛਿਪਦੇ ਨਾਲ ਹੀ ਨਹਿਰ 'ਚ ਡੁੱਬਦੇ ਸੂਰਜ ਦਾ ਨਜ਼ਾਰਾ ਦਿਲ 'ਚ ਧੂਹ ਪਾਉਂਦਾ ਸੀ। ਸਾਡੇ ਪਹਿਰਾਵੇ ਸਾਦਾ ਹੁੰਦੇ। ਸੂਤ ਦੇ ਕੱਪੜੇ ਮਾਵਾਂ ਨੇ ਧੋ ਕੇ ਖੁੰਭ ਕੀਤੇ ਹੁੰਦੇ। ਗਲ ਚਿੱਟੇ ਤੇ ਰੰਗ ਬਿਰੰਗੇ ਕੁੜਤੇ ਅਤੇ ਤੇੜ ਫਾਟਾਂ ਵਾਲੇ ਪਜਾਮੇ। ਪੈਰੀਂ ਅੱਧੋ ਰਾਣੀਆਂ ਜੁੱਤੀਆਂ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਨਰਮ ਕੀਤੀਆਂ ਹੋਈਆਂ। ਕਿਸੇ ਕਿਸੇ ਦੇ ਖਾਕੀ ਪੈਂਟ ਵੀ ਪਾਈ ਹੁੰਦੀ। ਟੈਰਾਲੀਨ ਅਤੇ ਛਪੀਆਂ ਹੋਈਆਂ ਮੂਰਤਾਂ ਵਾਲੇ ਕੱਪੜੇ ਅਜੇ ਸ਼ੁਰੂ ਨਹੀਂ ਸਨ ਹੋਏ। ਮੇਰੇ ਸਕੂਲੀ ਦਿਨ ਬੜੇ ਲਹਿਰ ਬਹਿਰ ਵਾਲੇ ਸਨ। ਔੜਾਂ ਥੂੜਾਂ ਹੱਸ-ਹੱਸ ਲੰਘਾ ਲਈਦੀਆਂ ਸਨ। ਕਦੇ ਰਾਤ ਦੀ ਬੇਹੀ ਮੱਕੀ ਦੀ ਰੋਟੀ ਸਵੇਰੇ ਤਵੇ ਉੱਤੇ ਤੱਤੀ ਕਰਕੇ ਦੇਸੀ ਘਿਓ ਨਾਲ ਚੋਪੜ ਕੇ ਉੱਪਰ ਨੂਣ ਮਿਰਚ ਭੁੱਕ ਕੇ ਲੱਸੀ ਨਾਲ ਖਾਂਦੇ ਤਾਂ ਸਵਾਦ ਆ ਜਾਂਦਾ। ਬਜ਼ੁਰਗ ਡਕਾਰ ਮਾਰ ਕੇ ਕਹਿੰਦੇ, "ਦਾਤਿਆ ਸਭ ਨੂੰ ਦੇਈਂ।" ਭੋਲੇ ਭਾਲੇ ਲੋਕਾਂ ਲਈ ਕੁਦਰਤ ਦੀਆਂ ਹੋਰ ਬਰਕਤਾਂ ਵੀ ਬਥੇਰੀਆਂ ਸਨ। ਗੰਨੇ, ਅੰਬ, ਮੱਕੀ ਦੇ ਮੁਰਮੁਰੇ ਦਾਣੇ, ਤੱਤੀ ਤੱਤੀ ਭੁੱਬਲ ਵਿੱਚ ਭੁੰਨੇ ਨਿੱਕੇ ਨਿੱਕੇ ਆਲੂ, ਸ਼ੱਕਰਕੰਦੀਆਂ, ਸੁੱਕੇ ਝਾਫਿਆਂ ਤੇ ਝਾੜੀਆਂ ਦੀ ਬਲਦੀ ਅੱਗ 'ਚ ਰੜ੍ਹੀਆਂ ਹੋਈਆਂ ਹੋਲਾਂ, ਚਲਦੀਆਂ ਘੜਾਲੀਆਂ 'ਚ ਪੱਕਦੇ ਗੰਨੇ ਦੇ ਰਸ ਦੀ ਖੁਸ਼ਬੂ ਰਾਹ ਜਾਂਦੇ ਰਾਹੀਆਂ ਨੂੰ ਆਪਣੇ ਵੱਲ ਆਉਣ ਦਾ ਸੱਦਾ ਦਿੰਦੀ। ਦਗਦੇ ਕੋਲਿਆਂ ਉੱਤੇ ਭੁੰਨੇ ਹੋਏ ਮੱਕੀ ਦੇ ਸੱਜਰੇ ਦੋਧੇ ਖਾਂਦੇ ਤਾਂ ਮੂੰਹ ਕੱਚੇ ਦੁੱਧ ਦੇ ਸਵਾਦ ਨਾਲ ਭਰ ਜਾਂਦਾ।
ਹਰ ਇੱਕ ਨੂੰ ਆਪਣਾ ਪਿੰਡ ਪਿਆਰਾ ਲੱਗਦਾ ਹੈ। ਮੈਨੂੰ ਵੀ ਲੱਗਦਾ ਹੈ। ਨਿੱਕਾ ਹੁੰਦਾ ਮੈਂ ਆਪਣੇ ਪਿੰਡ ਬਨਭੌਰੇ ਦੀਆਂ ਸਿਫਤਾਂ ਕਰਦਾ ਨਹੀਂ ਸੀ ਥੱਕਦਾ। ਆਲੇ ਦੁਆਲੇ ਦੇ ਪਿੰਡਾਂ ਦੇ ਮੁੰਡੇ ਜਦੋਂ ਮੈਨੂੰ ਪੁੱਛਦੇ,
ਤੇਰੇ ਪਿੰਡ ਵਿੱਚ ਖਾਸ ਕੀ ਚੀਜ਼ ਹੈ?
ਮੈਂ ਭੋਲੇ ਭਾਅ ਆਖਦਾ, ਡਾਕਖਾਨਾ। ਉਹ ਕਿਵੇਂ? ਉਹਨਾਂ ਦਾ ਅਗਲਾ ਪ੍ਰਸ਼ਨ ਹੁੰਦਾ। ਮੈਂ ਤੁਰੰਤ ਦੱਸਦਾ, ਚਿੱਠੀਆਂ 'ਚ ਲਿਖਿਆ ਹੁੰਦਾ ਹੈ, ਡਾਕਖਾਨਾ ਖਾਸ। ਮੇਰਾ ਇਹ ਭਰਮ ਛੇਤੀ ਹੀ ਦੂਰ ਹੋ ਗਿਆ। ਪਿੰਡ ਵਿੱਚ ਡਾਕ ਵੰਡਣ ਦਾ ਪ੍ਰਬੰਧ ਵਧੀਆ ਨਹੀਂ ਸੀ। ਪੋਸਟ ਮਾਸਟਰ ਦਾ ਕੰਮ ਸਾਡਾ ਅਧਿਆਪਕ ਆਪ ਕਰਦਾ। ਡਾਕੀਏ ਦੀ ਡਿਊਟੀ ਉਹਨੇ ਆਪਣੇ ਵੱਡੇ ਮੁੰਡੇ ਦੇ ਜਿੰਮੇ ਲਾਈ ਹੋਈ ਸੀ। ਉਹ ਅੰਤਾਂ ਦਾ ਸੁਸਤ, ਆਲਸੀ, ਨਲਾਇਕ ਅਤੇ ਇਲਤੀ ਸੀ। ਉਚੇਰੀ ਸਿੱਖਿਆ ਪ੍ਰਾਪਤ ਕਰਨਾ ਉਸ ਦੇ ਵੱਸ ਦੀ ਗੱਲ ਨਾ ਰਹੀ। ਹਾਰ ਕੇ ਉਸ ਨੂੰ ਡਾਕ ਵੰਡਣ ਦਾ ਕੰਮ ਸੌਂਪਿਆ ਗਿਆ। ਇਹ ਕੰਮ ਵੀ ਉਹ ਨੇਕ ਦਿਲੀ ਅਤੇ ਇਮਾਨਦਾਰੀ ਨਾਲ ਨਹੀਂ ਸੀ ਕਰਦਾ। ਪਿੰਡ ਵੱਡਾ ਅਤੇ ਬੀਹੀਆਂ ਮੁਹੱਲੇ ਬਹੁਤ ਸਨ। ਉੱਤੋਂ ਕੁੱਤਿਆਂ ਦੀ ਧਾੜ। ਉਹਨਾਂ ਚੋਂ ਕਈ ਬਾਹਰਲਾ ਬੰਦਾ ਦੇਖ ਕੇ ਭੌਂਕਦੇ, ਕਈ ਝਈਆਂ ਲੈ ਲੈ ਕੇ ਪੈਂਦੇ ਤੇ ਕਈ ਵੱਢ ਵੀ ਲੈਂਦੇ। ਉਹਨਾਂ ਤੋਂ ਬਚਣ ਦਾ ਮਾਰਾ ਕੁਝ ਚਿੱਠੀਆਂ ਉਹ ਵਿਦਿਆਰਥੀਆਂ ਨੂੰ ਵੰਡਣ ਲਈ ਦੇ ਦਿੰਦਾ। ਅੱਧ ਪਚੱਧ ਉਹ ਆਪ ਲੋਕਾਂ ਦੇ ਘਰੀਂ ਦੇ ਆਉਂਦਾ। ਬਾਕੀ ਬੱਚਿਆਂ ਦੇ ਟੁਕੜੇ ਕਰਕੇ ਉਹ ਨਹਿਰ ਦੇ ਵਗਦੇ ਪਾਣੀ 'ਚ ਸੁੱਟ ਦਿੰਦਾ। ਜਿਨ੍ਹਾਂ ਨੂੰ ਚਿੱਠੀ ਨਾ ਮਿਲਦੀ, ਉਹ ਉਤਾਵਲੇ ਹੋ ਕੇ ਪੁੱਛਦੇ, ਸਾਡੀ ਚਿੱਠੀ ਆਉਣੀ ਸੀ ਇੱਕ ਜ਼ਰੂਰੀ, ਆਈ ਕਿ ਨਹੀਂ ਆਈ? ਅੱਗੋਂ ਉਹ ਖਚਰੀ ਹਾਸੀ ਹੱਸ ਕੇ ਆਖਦਾ, ਚਿੱਠੀ ਤਾਂ ਤੁਹਾਡੀ ਭਾਈ ਪਾਣੀਪਤ ਕਰਨਾਲ ਚਲੀ ਗਈ। ਸੁਣ ਕੇ ਉਹਨਾਂ ਦੇ ਮੂੰਹੋਂ ਹੈਰਾਨੀ ਭਰੇ ਬੋਲ ਨਿਕਲਦੇ, ਹੱਦ ਹੋ ਗਈ, ਐਡੀ ਦੂਰ ਕਿਵੇਂ ਚਲੀ ਗਈ? ਲੈ ਜਾਣ ਨੂੰ ਕੀ ਹੈ, ਚਿੱਠੀ ਜਾਣ ਲੱਗੀ ਕਿਹੜਾ ਕਿਸੇ ਨੂੰ ਪੁੱਛਦੀ ਹੈ, ਉੱਥੇ ਨਹੀਂ ਹੈਗਾ ਡਾਕਖਾਨਾ। ਉਹ ਟਾਲ ਕੇ ਅਗਾਂਹ ਲੰਘ ਜਾਂਦਾ। ਪਿੰਡ 'ਚ ਗੱਲਾਂ ਹੋਣ ਲੱਗ ਪਈਆਂ। ਮੈਂ ਸੁਣਿਆ ਤਾਂ ਅਚੰਭਾ ਮੈਨੂੰ ਵੀ ਹੋਇਆ। ਇੱਕ ਦਿਨ ਡਾਕ ਵੰਡ ਕੇ ਆਏ ਨੂੰ ਮੈਂ ਭੋਲਾ ਜਿਹਾ ਮੂੰਹ ਬਣਾ ਕੇ ਪੁੱਛਿਆ, ਵੀਰ ਭੇਤ ਕੀ ਹੈ? ਕਿੱਥੇ ਬਨਭੋਰਾ ਤੇ ਕਿੱਥੇ ਪਾਣੀਪਤ ਕਰਨਾਲ? ਗੱਲ ਮੇਰੀ ਸਮਝ ਵਿੱਚ ਨਾ ਆਈ। ਉਹ ਮੇਰਾ ਬੀਬਾ ਮੂੰਹ ਵੇਖ ਕੇ ਅਤੇ ਪੁੱਛਣ ਦੇ ਸਾਦੇ ਜਿਹੇ ਢੰਗ ਤੋਂ ਪ੍ਰਭਾਵਿਤ ਹੋਇਆ। ਉਸਨੇ ਆਪਣੀ ਖਾਕੀ ਝੋਲੇ 'ਚ ਹੱਥ ਪਾ ਕੇ ਕੁਝ ਟੋਹਿਆ, ਫਿਰ ਹੱਸ ਕੇ ਬੋਲਿਆ,
ਆ ਦੱਸਾਂ।
ਅਸੀਂ ਨਹਿਰ ਤੇ ਪੁੱਜ ਗਏ। ਉਹਨੇ ਨਹਿਰ ਵੱਲ ਇਸ਼ਾਰਾ ਕਰਕੇ ਪੁੱਛਿਆ।
ਆ ਕੀ ਐ?
ਮੈਂ ਆਖਿਆ, ਪਾਣੀ। ਫੇਰ ਉਹਨੇ ਝੋਲੇ ਵਿੱਚੋਂ ਦੋ ਤਿੰਨ ਚਿੱਠੀਆਂ ਕੱਢੀਆਂ ਤੇ ਉਹਨਾਂ ਦੇ ਚਾਰ ਪੰਜ ਟੁਕੜੇ ਕਰਕੇ ਚਾਂਬਲ ਕੇ ਕਿਹਾ,
ਹੋ ਗਈਆਂ ਨਾ ਪੱਤ-ਪੱਤ।
ਮੈਂ ਡਰਿਆ ਸਹਿਮਿਆ ਤੇ ਭਮਤਰਿਆ ਜਿਹਾ ਕਦੇ ਉਹਦੇ ਮੂੰਹ ਵੱਲ ਤੇ ਕਦੇ ਚਿੱਠੀਆਂ ਦੇ ਟੁਕੜਿਆਂ ਵੱਲ ਦੇਖਣ ਲੱਗਾ। ਤਦੇ ਉਹਨੇ ਸਾਰੇ ਟੁਕੜੇ ਪਾਣੀ ਵਿੱਚ ਵਹਾਉਂਦਿਆਂ ਖਿੜੀਆਂ ਵਾਛਾਂ ਨਾਲ ਉਚਾਰਿਆ।
ਲੈ ਗਈਆਂ ਕਰਨਾਲ।
ਉਹਦਾ ਇਹ ਕਾਰਾ ਦੇਖ ਕੇ ਮੈਂ ਉਦਾਸ ਹੋ ਗਿਆ। ਪਿੰਡ ਨੂੰ ਮੁੜ ਆਉਂਦਿਆਂ ਮੈਂ ਉਹਨੂੰ ਝਿਜਕਦੇ ਝਿਜਕਦੇ ਨੇ ਆਖਿਆ, ਵੀਰਿਆ, ਇਹ ਗੱਲ ਠੀਕ ਨਹੀਂ, ਤੂੰ ਇਉਂ ਨਾ ਕਰਿਆ ਕਰ। ਉਹ ਮੈਨੂੰ ਟੁੱਟ ਕੇ ਪਿਆ।
ਓਏ ਹੋਰ ਤਿੰਨ ਪੈਸੇ ਦੇ ਕਾਟ, ਪਿੱਛੇ ਮੈਂ ਕੁੱਤਿਆਂ ਤੋਂ ਆਪਣੀਆਂ ਲੱਤਾਂ ਪੜਵਾ ਲਵਾਂ।
ਉਹ ਵੱਡਾ ਸੀ, ਮੈਂ ਛੋਟਾ ਜਿਹਾ ਬਾਲ, ਸੋ ਚੁੱਪ ਕਰ ਗਿਆ। ਉਂਝ ਮੈਨੂੰ ਪਤਾ ਸੀ ਕਿ ਚਿੱਠੀ ਸਿਰਫ ਤਿੰਨ ਪੈਸੇ ਦਾ ਕਾਰਡ ਨਹੀਂ ਹੁੰਦੀ, ਇਹਦੇ 'ਚ ਲੋਕਾਂ ਦੇ ਸੁੱਖ ਸੁਨੇਹੇ ਹੁੰਦੇ ਨੇ। ਆਉਣ ਵਾਲੀਆਂ ਚਿੱਠੀਆਂ ਬਚਾਉਣ ਦੇ ਉਪਰਾਲਿਆਂ ਬਾਰੇ ਸੋਚਦਾ ਮੈਂ ਆਪਣੇ ਘਰ ਨੂੰ ਤੁਰ ਪਿਆ। ਕੀ ਸਿੱਖਿਆ? ਹਰ ਇੱਕ ਵਿਅਕਤੀ ਸਾਰੀ ਜ਼ਿੰਦਗੀ ਆਪਣੇ ਬਚਪਨ ਦੀਆਂ ਕੁਝ ਘਟਨਾਵਾਂ ਨੂੰ ਸਦਾ ਯਾਦ ਰੱਖਦਾ ਹੈ।